ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਜਗਤ ਪਿਤਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲਗਾਤਾਰ ਵਿਚਾਰ ਕੀਤੀ ਜਾ ਰਹੀ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਉਹ ਸਿੱਧ ਜਿਹੜੇ ਸੁਮੇਰ ਪਰਬਤ ਦੀਆਂ ਪਹਾੜੀਆਂ ਦੇ ਵਿੱਚ ਬੈਠੇ ਸਨ, ਕਿਵੇਂ ਸਤਿਗੁਰੂ ਉਹਨਾਂ ਨੂੰ ਸਮਝਾਉਣਾ ਕਰਦੇ ਨੇ ਤੇ ਸਿੱਧ ਸਵਾਲ ਕਰਦੇ ਨੇ, ਸਤਿਗੁਰੂ ਉਹਨਾਂ ਨੂੰ ਬਹੁਤ ਹੀ ਖੂਬਸੂਰਤ ਜਵਾਬ ਦਿੰਦੇ ਨੇ। ਸਿੱਧਾਂ ਨੇ ਪੁੱਛਿਆ ਸੀ ਕਿ ਬਾਬਾ ਨਾਨਕ, ਸਾਨੂੰ ਇਹ ਦੱਸ ਕਿ ਮਾਤ ਲੋਕ ਵਿੱਚ ਕੀ ਵਰਤਾਰਾ ਚੱਲ ਰਿਹਾ ਹੈ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਮਾਤ ਲੋਕ ਦੇ ਵਿੱਚ ਪਾਪ ਬਹੁਤ ਵੱਧ ਗਿਆ ਹੈ। ਜਿਨ੍ਹਾਂ ਨੇ ਇਸ ਸੰਸਾਰ ਨੂੰ, ਇਸ ਜਗਤ ਨੂੰ ਸਿੱਧੇ ਰਾਹ ਪਾਉਣਾ ਸੀ, ਉਹ ਘਰ-ਬਾਰ ਛੱਡ ਕੇ, ਘਰ-ਬਾਰ ਤਿਆਗ ਕੇ ਇੱਥੇ ਪਰਬਤਾਂ ਦੇ ਵਿੱਚ ਆ ਕੇ ਛੁਪ ਕੇ ਬੈਠ ਗਏ। ਗੁਰੂ ਨਾਨਕ ਮਹਾਰਾਜ ਨੇ ਉਹਨਾਂ ਸਿੱਧਾਂ ਨੂੰ ਆਖਿਆ ਕਿ ਤੁਸੀਂ ਇਸ ਜਗਤ ਜਲੰਦੇ ਨੂੰ ਸਿੱਧੇ ਰਾਹ ਪਾਉਣਾ ਸੀ, ਪਰ ਤੁਸੀਂ ਆਪ ਹੀ ਪੁੱਠੇ ਰਸਤੇ ਪਏ ਹੋਏ ਹੋ। ਭਾਵੇਂ ਕਿ ਸਿੱਧ ਬਾ ਕਮਾਲ ਸਵਾਲ ਕਰਦੇ ਨੇ ਤੇ ਗੁਰੂ ਨਾਨਕ ਮਹਾਰਾਜ ਬਹੁਤ ਸੋਹਣੇ ਤੇ ਖੂਬਸੂਰਤ ਜਵਾਬ ਦਿੰਦੇ ਨੇ, ਇੰਨੇ ਪ੍ਰਭਾਵਿਤ ਹੋ ਜਾਂਦੇ ਨੇ ਉਹ ਸਿੱਧ, ਗੁਰੂ ਨਾਨਕ ਮਹਾਰਾਜ ਨੂੰ ਆਪਣੇ ਧਰਮ ਦੇ ਵਿੱਚ, ਆਪਣੇ ਪੰਥ ਦੇ ਵਿੱਚ ਲਿਆਉਣ ਦੇ ਲਈ ਬੜੇ ਉਤਾਵਲੇ ਹੋ ਜਾਂਦੇ ਨੇ। ਪਰ ਗੁਰੂ ਨਾਨਕ ਮਹਾਰਾਜ ਜੀ ਉਹ ਪ੍ਰੀਖਿਆ ਕਰਨਾ ਚਾਹੁੰਦੇ ਨੇ ਕਿ ਇਹ ਸੱਚੀ ਹੀ ਬਹੁਤ ਵੱਡਾ ਜੋਗੀ ਹੈ, ਬਹੁਤ ਵੱਡਾ ਰਹਿਬਰ ਹੈ। ਕਿਵੇਂ ਗੁਰੂ ਨਾਨਕ ਮਹਾਰਾਜ ਜੀ ਦੀ ਪਰਖ ਕਰਦੇ ਨੇ। ਲੋ ਗੁਰੂ ਪਿਆਰਿਓ, ਆਓ ਆਪਾਂ ਅਗਲਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਕੇ ਪਹੁੰਚਾਇਓ ਜੀ। ਸੋ ਗੁਰੂ ਪਿਆਰਿਓ, ਇਹ ਇਤਿਹਾਸ ਨੂੰ ਭਾਈ ਸਾਹਿਬ Bhai gurdas ji ਨੇ ਆਪਣੀ ਵਾਰ ਨੰਬਰ ਇੱਕ ਪੌੜੀ ਨੰਬਰ ਇਕੱਤੀ ਦੇ ਵਿੱਚ ਦਰਜ ਕੀਤਾ ਹੈ। ਤੁਸੀਂ ਦਰਸ਼ਨ ਕਰ ਸਕਦੇ ਹੋ, ਪੜ੍ਹ ਸਕਦੇ ਹੋ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਨੂੰ ਉਹ ਜਿਹੜੇ ਸਿੱਧ ਨੇ ਉਹ ਆਪਣੇ ਪੰਥ ਦੇ ਵਿੱਚ ਲਿਆਉਣ ਦੇ ਲਈ ਕੀ ਕੁਝ ਕਰਨਾ ਚਾਹੁੰਦੇ ਨੇ। ਲੋ ਭਾਈ ਗੁਰਦਾਸ ਜੀ ਸ਼ੁਰੂ ਕਰਦੇ ਨੇ। ਇਹ ਵਾਰ ਹੈ ਇਕੱਤੀ ਨੰਬਰ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੈ ਬਾਲਾ। ਸਿੱਧਾਂ ਨੇ ਮਨ ਦੇ ਵਿੱਚ ਵਿਚਾਰ ਕੀਤੀ, ਆਪਸ ਦੇ ਵਿੱਚ ਵਿਚਾਰ ਕਰਨ ਲੱਗੇ ਕਿ ਇਹ ਜਿਹੜਾ ਬਾਲਾ ਹੈ, ਗੁਰੂ ਨਾਨਕ ਹੈ, ਇਹ ਦਰਸ਼ਨ ਕਿਵੇਂ ਲਵੇ, ਭਾਵ ਇਹ ਸਾਡਾ ਜੋ ਭੇਖ ਹੈ ਕਿਵੇਂ ਧਾਰਨ ਕਰੇ, ਕਿਵੇਂ ਕੰਨਾਂ ਵਿੱਚ ਮੁੰਦਰਾਂ ਪਾਵੇ, ਕਿਵੇਂ ਹੱਥ ਵਿੱਚ ਡੰਡਾ ਫੜੇ, ਕਿਵੇਂ ਸਰੀਰ ਉੱਤੇ ਸਵਾਹ ਮਲੇ। ਉਹ ਜਿੰਨੇ ਵੀ ਸਿੱਧ ਜਾਂ ਜੋਗੀ ਬੈਠੇ ਸਨ, ਉਹਨਾਂ ਦੇ ਮਨਾਂ ਦੇ ਵਿੱਚ ਇਹੋ ਚੱਲ ਰਿਹਾ ਸੀ ਕਿਵੇਂ ਦਰਸ਼ਨ, ਦਰਸ਼ਨ ਦਾ ਅਰਥ ਹੈ ਭੇਖ, ਪਹਿਰਾਵਾ, ਕਿਵੇਂ ਇਹ ਸਾਡਾ ਭੇਖ ਧਾਰਨ ਕਰੇ, ਪਹਿਰਾਵਾ ਧਾਰਨ ਕਰੇ, ਭਾਵ ਸਾਡੇ ਪੰਥ ਦੇ ਵਿੱਚ ਆਵੇ। ਤੇ ਜੋਗੀ ਕਹਿੰਦੇ ਐਸਾ ਜੋਗੀ ਕਲੀ ਮਹਿ, ਕਲੀ ਦਾ ਮਤਲਬ ਹੈ ਕਲਯੁਗ, ਐਸਾ ਜੋਗੀ ਕਲੀ ਮਹਿ ਹਮਰੇ ਪੰਥ ਕਰੇ ਉਜਿਆਲਾ। ਜੇ ਕਿਤੇ ਇਹ ਬਾਬਾ ਨਾਨਕ, ਇਹ ਜੋਗੀ ਸਾਡੇ ਪੰਥ ਦੇ ਵਿੱਚ ਆ ਜਾਵੇ, ਸਾਡਾ ਪੰਥ ਤਾਂ ਹੋਰ ਉਜਾਲਾ ਹੋ ਜਾਏਗਾ, ਇਹਦੀ ਹੋਰ ਚੜ੍ਹਾਈ ਹੋ ਜਾਏਗੀ, ਲੋਕ ਹੋਰ ਜਾਣਨ ਲੱਗ ਜਾਣਗੇ। ਕਿਉਂਕਿ ਗੁਰੂ ਨਾਨਕ ਮਹਾਰਾਜ ਨੂੰ ਗਿਆਨ ਹੀ ਇੰਨਾ ਸੀ, ਉਹ ਸਿੱਧਾਂ ਨੂੰ ਚੁੱਪ ਕਰਾ ਦਿੱਤਾ ਜਿਹੜੇ ਸਿੱਧ ਹੰਕਾਰ ਦੇ ਵਿੱਚ ਮਸਤ ਹੋ ਕੇ ਇਹ ਕਹਿ ਰਹੇ ਸੀ ਕਿ ਸਾਡੇ ਤੋਂ ਉੱਪਰ ਕੋਈ ਨਹੀਂ ਹੈ। ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸਿੱਧਾਂ ਦਾ ਜੋ ਹੰਕਾਰ ਸੀ ਉਹ ਚਕਨਾਚੂਰ ਕਰ ਦਿੱਤਾ। ਹੁਣ ਗੁਰੂ ਨਾਨਕ ਮਹਾਰਾਜ ਨੂੰ ਆਪਣੇ ਪੰਥ ਦੇ ਵਿੱਚ ਲਿਆਉਣ ਦੇ ਲਈ ਬੜੇ ਉਤਾਵਲੇ ਨੇ, ਇੰਨੇ ਉਤਾਵਲੇ ਨੇ ਕਿ ਇਹਨਾਂ ਦਾ ਮਨ ਹੀ ਕਰਦਾ ਕਿ ਗੁਰੂ ਨਾਨਕ ਮਹਾਰਾਜ ਹੁਣੇ ਸਾਡੇ ਪੰਥ ਦੇ ਵਿੱਚ ਆ ਜਾਣ। ਪਰ ਉੱਥੇ ਸਿੱਧ ਗੁਰੂ ਨਾਨਕ ਮਹਾਰਾਜ ਦੀ ਪ੍ਰੀਖਿਆ ਲੈਂਦੇ ਨੇ ਕਿ ਇਹ ਸੱਚੀਓ ਹੀ ਵੱਡਾ ਜੋਗੀ ਹੈ, ਕੀ ਗੁਰੂ ਨਾਨਕ ਮਹਾਰਾਜ ਕੋਈ ਲਾਲਚੀ ਤਾਂ ਨਹੀਂ, ਲਾਲਚ ਤਾਂ ਨਹੀਂ ਕਰਦੇ। ਤੇ ਗੁਰੂ ਪਿਆਰਿਓ, ਫਿਰ ਉਹਨਾਂ ਸਿੱਧਾਂ ਨੇ ਗੁਰੂ ਨਾਨਕ ਮਹਾਰਾਜ ਦੀ ਪਰਖ ਕਰਨੀ ਕੀਤੀ। ਭਾਈ ਗੁਰਦਾਸ ਜੀ ਕਹਿੰਦੇ, ਖੱਪਰ ਦਿੱਤਾ ਨਾਥ ਜੀ, ਪਾਣੀ ਪਰ ਲੈਵਣ ਉੱਠ ਚਾਲਾ। ਉਹ ਜਿਹੜੇ ਸਿੱਧ ਸਨ ਉਹਨਾਂ ਨੇ ਮਨਾਂ ਦੇ ਵਿੱਚ ਵਿਚਾਰ ਕਰਕੇ ਆਖਿਆ ਕਿ ਇਸ ਬਾਲੇ ਨੂੰ, ਗੁਰੂ ਨਾਨਕ ਨੂੰ ਆਪਾਂ ਇੱਕ ਖੱਪਰ ਦਿੰਨੇ ਆ, ਪਿਆਲਾ ਦਿੰਨੇ ਆ, ਕਹਿੰਦੇ ਆ ਵੀ ਜਾ ਕੇ ਉਹ ਮਾਨਸਰੋਵਰ ਤੋਂ ਜਲ ਭਰ ਕੇ ਲੈ ਕੇ ਆਓ। ਤੇ ਗੁਰੂ ਨਾਨਕ ਮਹਾਰਾਜ ਜੀ ਉਹ ਜਲ ਭਰਨ ਦੇ ਲਈ ਖੱਪਰ ਲੈ ਕੇ ਚਲੇ ਜਾਂਦੇ ਨੇ। ਜਦੋਂ ਗੁਰੂ ਨਾਨਕ ਮਹਾਰਾਜ ਦੇਖਦੇ ਨੇ ਉਹ ਮਾਨਸਰੋਵਰ ਦੇ ਵਿੱਚ ਦੀ ਜਿੱਥੇ ਪਾਣੀ ਵਗਦਾ ਸੀ ਉੱਥੇ ਤਾਂ ਹੀਰੇ ਮੋਤੀ ਜਵਾਹਰਾਤ ਦੇ ਢੇਰ ਲੱਗੇ ਹੋਏ ਸਨ। ਸਿੱਧਾਂ ਨੇ ਭੇਜੇ ਹੀ ਗੁਰੂ ਨਾਨਕ ਮਹਾਰਾਜ ਇਸ ਕਰਕੇ ਸਨ ਕਿ ਸ਼ਾਇਦ ਗੁਰੂ ਨਾਨਕ ਮਹਾਰਾਜ ਹੀਰੇ ਮੋਤੀਆਂ ਨੂੰ ਵੇਖ ਕੇ ਡੋਲ ਜਾਣ, ਹੀਰੇ ਮੋਤੀ ਇਕੱਠੇ ਕਰਨਗੇ ਤੇ ਆਪਣਾ ਵਾਪਸ ਮੁੜ ਜਾਣਗੇ। ਪਰ ਗੁਰੂ ਨਾਨਕ ਮਹਾਰਾਜ ਹੀਰੇ ਮੋਤੀਆਂ ਤੋਂ ਵੀ ਉੱਪਰ ਦੀ ਸੋਚ ਰੱਖਦੇ ਸਨ। ਸਤਿਗੁਰਾਂ ਅੱਗੇ ਇਹ ਮਿੱਟੀ ਸਨ। ਖੱਪਰ ਦਿੱਤਾ ਨਾਥ ਜੀ, ਪਾਣੀ ਪਰ ਲੈਵਣ ਉੱਠ ਚਾਲਾ, ਬਾਬਾ ਆਇਆ ਪਾਣੀਐ ਡਿੱਠੇ ਰਤਨ ਜਵਾਹਰ ਲਾਲਾ। ਗੁਰੂ ਨਾਨਕ ਮਹਾਰਾਜ ਨੇ ਵੇਖਿਆ ਕਿ ਇਸ ਨਦੀ ਦੇ ਵਿੱਚ ਤਾਂ ਹੀਰੇ ਮੋਤੀ ਜਵਾਹਰਾਤ ਨੇ। ਸਤਿਗੁਰ ਅਗੰਮ ਅਗਾਧ ਬੋਧ, ਕਿਹੜਾ ਝੱਲੇ ਗੁਰੂ ਦੀ ਝੱਲ। ਹੁਣ ਗੁਰੂ ਦੀ ਝੱਲ ਕਿਹੜਾ ਝੱਲ ਸਕਦਾ? ਗੁਰੂ ਦਾ ਲਿਸ਼ਕਾਰਾ, ਗੁਰੂ ਦਾ ਗਿਆਨ, ਗੁਰੂ ਦਾ ਪ੍ਰਤਾਪ ਕਿਹੜਾ ਝੱਲ ਸਕਦਾ? ਉਹਨਾਂ ਨੂੰ ਜੋਗੀਆਂ ਨੂੰ, ਸਿੱਧਾਂ ਨੂੰ ਇਹ ਨਹੀਂ ਸੀ ਪਤਾ ਕਿ ਗੁਰੂ ਨਾਨਕ ਮਹਾਰਾਜ ਮੋਹ ਮਾਇਆ ਤੋਂ ਉੱਪਰ ਨੇ। ਉਹ ਤਾਂ ਸੋਚਦੇ ਸੀ ਕਿ ਗੁਰੂ ਨਾਨਕ ਮਹਾਰਾਜ ਮਾਇਆ ਇਕੱਠੀ ਕਰਕੇ ਵਾਪਸ ਮੁੜ ਜਾਣਗੇ, ਪਰ ਸਤਿਗੁਰ ਅਗੰਮ ਨੇ, ਅਗਾਧ ਬੋਧ ਨੇ, ਪਹੁੰਚ ਤੋਂ ਪਰੇ ਨੇ, ਇਹਨਾਂ ਦੀ ਸੋਚ ਤੋਂ ਬਹੁਤ ਉੱਪਰ ਨੇ ਗੁਰੂ ਨਾਨਕ ਮਹਾਰਾਜ। ਤੇ ਗੁਰੂ ਪਿਆਰਿਓ, ਫਿਰ ਆਇਆ ਗੁਰ। ਗੁਰੂ ਨਾਨਕ ਮਹਾਰਾਜ ਉਸ ਨਦੀ ਤੋਂ ਵਾਪਸ ਆ ਜਾਂਦੇ ਨੇ ਸਿੱਧਾਂ ਕੋਲ। ਫਿਰ ਆਇਆ ਗੁਰ, ਨਾਥ ਜੀ, ਹੇ ਨਾਥ ਜੀ, ਹੇ ਗੋਰਖਨਾਥ ਜੀ, ਪਾਣੀ ਠੌੜ ਨਹੀਂ ਉਸ ਤਾਲਾ। ਉਸ ਤਾਲ ਦੇ ਵਿੱਚ, ਉਸ ਤਲਾਬ ਦੇ ਵਿੱਚ ਤਾਂ ਪਾਣੀ ਹੈ ਹੀ ਨਹੀਂ, ਉਸ ਤਾਂ ਹੀਰੇ ਮੋਤੀ ਜਵਾਹਰਾਤ ਨੇ। ਤੇ ਇਹ ਸੁਣ ਕੇ ਸਿੱਧ ਬੜਾ ਹੈਰਾਨ ਹੁੰਦੇ ਨੇ ਕਿ ਅਸੀਂ ਤਾਂ ਇਹ ਖੱਪਰ ਤਾਂ ਦੇ ਕੇ ਭੇਜਿਆ ਸੀ ਕਿ ਗੁਰੂ ਨਾਨਕ ਉੱਥੇ ਹੀਰੇ ਮੋਤੀ ਇਕੱਠੇ ਕਰਕੇ ਝੋਲੀਆਂ ਭਰ ਕੇ ਸਾਡੇ ਕੋਲ ਨਹੀਂ ਆਉਂਦਾ, ਆਪਣੇ ਘਰ ਨੂੰ ਵਾਪਸ ਚਲੇ ਜਾਂਦਾ। ਪਰ ਗੁਰੂ ਨਾਨਕ ਮਹਾਰਾਜ ਇੰਨਾ ਮੋਹ ਤੇ ਮਾਇਆ ਤੋਂ ਉੱਪਰ ਉੱਠੇ ਹੋ ਚੁੱਕੇ ਨੇ ਕਿ ਗੁਰੂ ਨਾਨਕ ਮਹਾਰਾਜ ਨੇ ਉਸ ਨੂੰ ਹੱਥ ਵੀ ਨਹੀਂ ਲਾਇਆ ਹੀਰੇ ਮੋਤੀ ਜਵਾਹਰਾਤ ਨੂੰ। ਗੁਰੂ ਨਾਨਕ ਮਹਾਰਾਜ ਤਾਂ ਸਾਡੇ ਕੋਲ ਆ ਗਏ।
ਹੈਰਾਨ ਹੋ ਜਾਂਦੇ ਨੇ ਕਿ ਇਹ ਬਾਲਕ, ਇਹ ਬਾਲਾ, ਇਹ ਬਾਬਾ ਨਾਨਕ ਤਾਂ ਮਾਇਆ ਤੋਂ ਵੀ ਉੱਪਰ ਹੈ। ਤੇ ਗੁਰੂ ਪਿਆਰਿਓ, ਭਾਈ ਗੁਰਦਾਸ ਜੀ ਕਹਿੰਦੇ ਸ਼ਬਦ ਜਿੱਤੀ ਸਿੱਧ ਮੰਡਲੀ। ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਨੇ ਆਪਣੇ ਗਿਆਨ ਦੇ ਬਲਬੂਤੇ, ਸ਼ਬਦ ਦੇ ਬਲਬੂਤੇ ਉਹ ਜਿੰਨੀ ਸਿੱਧ ਮੰਡਲੀ ਸੀ ਜਿੱਤ ਲਈ। ਕੀਤੋਸ ਆਪਣਾ ਪੰਥ ਨਿਰਾਲਾ। ਤੇ ਗੁਰੂ ਨਾਨਕ ਮਹਾਰਾਜ ਨੇ ਆਪਣਾ ਪੰਥ, ਉਹ ਸੱਚ ਦਾ ਪੰਥ ਨਿਰਾਲਾ ਕਰਕੇ ਦਿਖਾ ਦਿੱਤਾ ਵੀ ਮੇਰੇ ਧਰਮ ਵਰਗਾ ਕੋਈ ਨਹੀਂ ਹੈ। ਤੇ ਗੁਰੂ ਪਿਆਰਿਓ, ਭਾਈ ਗੁਰਦਾਸ ਜੀ ਕਹਿੰਦੇ ਕਲਯੁਗ ਨਾਨਕ ਨਾਮ ਸੁਖਾਲਾ। ਇਸ ਕਲਯੁਗ ਦੇ ਵਿੱਚ ਨਾਨਕ ਦਾ ਨਾਮ ਬੜਾ ਸੁਖਾਲਾ ਹੈ, ਅਕਾਲ ਪੁਰਖ ਪਰਮੇਸ਼ਰ ਦਾ ਨਾਮ ਬੜਾ ਸੁਖਾਲਾ ਹੈ। ਤੇ ਗੁਰੂ ਪਿਆਰਿਓ, ਉਹ ਜਿੰਨੇ ਸਿੱਧ ਜੋਗੀ ਪੁੱਗੇ ਹੋਏ ਰਿਸ਼ੀ ਮੁਨੀ ਸਨ, ਉਹ ਸਾਰੇ ਵੇਖਦੇ ਰਹਿ ਗਏ ਕਿ ਧੰਨ ਨੇ ਗੁਰੂ ਨਾਨਕ ਜਿਹੜੇ ਮੋਹ ਮਾਇਆ ਤੋਂ ਉੱਪਰ ਉੱਠ ਚੁੱਕੇ ਨੇ। ਅਸੀਂ ਤਾਂ ਅਜੇ ਵੀ ਇਸ ਗਰੂਰ ਦੇ ਵਿੱਚ, ਹੰਕਾਰ ਦੇ ਵਿੱਚ ਮੱਤੇ ਹੋਏ ਹਾਂ ਕਿ ਸ਼ਾਇਦ ਅਸੀਂ ਇਹ ਮਾਇਆ ਦਾ ਤਿਆਗ ਕਰ ਦਿੱਤਾ, ਪਰ ਸਾਡੀ ਸੁਰਤ ਦੇ ਵਿੱਚ ਤਾਂ ਹੀਰੇ ਮੋਤੀ ਜਵਾਹਰਾਤ ਸਦਾ ਰਹਿੰਦੇ ਨੇ ਕਿ ਇਹਨਾਂ ਨੂੰ ਕੋਈ ਚੱਕ ਕੇ ਹੀ ਨਾ ਲੈ ਜਾਵੇ। ਸੋ ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਨੇ ਉਹ ਸਿੱਧਾਂ ਦੀ ਮੰਡਲੀ ਨੂੰ ਜਿੱਤ ਲਿਆ। ਭਾਈ ਗੁਰਦਾਸ ਜੀ ਕਹਿੰਦੇ ਕਲਯੁਗ, ਕਲਯੁਗ ਦੇ ਵਿੱਚ ਨਾਨਕ ਨਾਮ ਸੁਖਾਲਾ, ਨਾਮ ਬੜਾ ਸੌਖਾ ਜੇ ਜਪੀਏ, ਅਕਾਲ ਪੁਰਖ ਪਰਮੇਸ਼ਰ ਬੜਾ ਸੌਖਾ ਮਿਲਦਾ ਜੇ ਅੰਦਰੋਂ ਲੱਭੀਏ, ਪਰ ਅਸੀਂ ਉਹ ਸਿੱਧਾਂ ਵਾਂਗ ਜੋਗੀਆਂ ਵਾਂਗ ਬਾਹਰੋਂ ਲੱਭਣ ਤੁਰੇ ਹੋਏ ਹਾਂ। ਸਤਿਗੁਰ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਉਹ ਅਕਾਲ ਪੁਰਖ ਉਹ ਪਰਮੇਸ਼ਰ ਤਾਂ ਹਿਰਦੇ ਵਿੱਚ ਵਸਦਾ ਹੈ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਸਿੱਧਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਪੰਥ ਨਿਰਾਲਾ ਕਰਕੇ ਦਿਖਾ ਦਿੱਤਾ ਕਿ ਭਾਈ ਮੈਂ ਸੱਚ ਤੇ ਚੱਲਣ ਵਾਲਾ, ਮੈਂ ਮੋਹ ਮਾਇਆ ਤੋਂ ਉੱਪਰ ਉੱਠਿਆ ਹਾਂ, ਮੈਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ। ਤੇ ਉਸ ਸਮੇਂ ਫਿਰ ਸਿੱਧ ਆਪਸ ਦੇ ਵਿੱਚ ਸਲਾਹਾਂ ਕਰਨ ਲੱਗੇ ਕਿ ਇਹ ਹੁਣ ਬਾਲਾ ਤਾਂ ਮਾਇਆ ਮੋਹ ਤੋਂ ਉੱਪਰ ਉੱਠਿਆ ਹੈ, ਜੇ ਕਿਤੇ ਸਾਡੇ ਪੰਥ ਦੇ ਵਿੱਚ ਆ ਜਾਵੇ ਸਾਡਾ ਪੰਥ ਹੋਰ ਉਜਾਲਾ ਕਰ ਦੇਵੇਗਾ। ਫਿਰ ਉੱਥੇ ਜੋਗੀਆਂ ਨੇ ਮੁੰਦਰਾਂ ਮੰਗਾਈਆਂ, ਖੱਪਰ ਮੰਗਾਇਆ, ਪਿਆਲਾ, ਡੰਡਾ ਮੰਗਾਇਆ, ਸਵਾਹ ਮੰਗਾਈ, ਖਿੰਥਾ ਗੋਦੜੀ ਮੰਗਾਈ, ਝੋਲੀ ਮੰਗਾਈ ਤੇ ਆਪਸ ਦੇ ਵਿੱਚ ਸਲਾਹਾਂ ਕਰਦੇ ਨੇ, ਓਏ ਕਿਉਂ ਨਾ ਆਪਾਂ ਇਸ ਬਾਲੇ ਨੂੰ, ਭਾਵ ਗੁਰੂ ਨਾਨਕ ਨੂੰ ਆਪਣੇ ਧਰਮ ਦੇ ਵਿੱਚ ਲੈ ਆਈਏ। ਸਾਰੇ ਆਪਣੇ ਆਪਣੇ ਜਿੰਨੇ ਵੀ ਸਿੱਧ ਨੇ ਇੱਕ ਦੂਜੇ ਨਾਲ ਵਿਚਾਰਾਂ ਕਰ ਰਹੇ ਨੇ, ਗੋਸ਼ਟੀਆਂ ਕਰ ਰਹੇ ਨੇ ਕਿ ਗੁਰੂ ਨਾਨਕ ਮਹਾਰਾਜ ਨੂੰ ਆਪਣੇ ਧਰਮ ਦੇ ਵਿੱਚ ਕਿਵੇਂ ਲੈ ਕੇ ਆਈਏ। ਸਾਰਾ ਸਮਾਨ ਲਿਆਂਦਾ, ਗੁਰੂ ਨਾਨਕ ਮਹਾਰਾਜ ਦੇ ਸਾਹਮਣੇ ਰੱਖਿਆ ਗਿਆ। ਜਿਵੇਂ ਪੰਡਤ ਹਰਦਿਆਲ ਨੇ ਜਨੇਊ ਵੱਟ ਕੇ ਸਾਰਾ ਕੁਝ ਕਰਕੇ ਗੁਰੂ ਨਾਨਕ ਮਹਾਰਾਜ ਦੇ ਸਾਹਮਣੇ ਆ ਕੇ ਖੜ੍ਹ ਗਿਆ ਸੀ ਤੇ ਗੁਰੂ ਨਾਨਕ ਮਹਾਰਾਜ ਨੇ ਬਾਂਹ ਫੜ ਕੇ ਪੁੱਛਿਆ ਸੀ ਕਿ ਧਾਗੇ ਨਾਲ ਹੁੰਦਾ ਕੀ ਹੈ, ਜਨੇਊ ਪਾਉਣ ਨਾਲ ਹੁੰਦਾ ਕੀ ਹੈ। ਉੱਥੇ ਪੰਡਤ ਨੂੰ ਕੋਈ ਜਵਾਬ ਨਹੀਂ ਸੀ ਆਇਆ। ਤਾਂ ਇੱਥੇ ਅੱਜ ਗੁਰੂ ਨਾਨਕ ਮਹਾਰਾਜ ਉਹ ਸਿੱਧ ਜਿਹੜੇ ਜੋਗੀ ਸਾਰਾ ਸਮਾਨ ਲੈ ਕੇ ਆ ਗਏ ਤੇ ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ, ਬਾਬਾ ਆ ਮੁੰਦਰਾਂ ਪਾ, ਆ ਡੰਡਾ ਹੱਥ ਵਿੱਚ ਫੜ, ਆ ਝੋਲੀ ਫੜ।
ਤੇ ਤੂੰ ਸਾਡੇ ਪੰਥ ਦੇ ਵਿੱਚ ਆ ਜਾ, ਸਾਡਾ ਪੰਥ ਹੈ ਆਈ ਪੰਥ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਗੱਲ ਸੁਣੋ ਜੋਗੀਓ, ਉਹ ਗੱਲ ਸੁਣੋ ਸਿੱਧੋ, ਤੁਸੀਂ ਕਹਿੰਦੇ ਹੋ ਤੁਸੀਂ ਆ ਮੁੰਦਰਾਂ ਪਾ ਕੇ ਜੋਗੀ ਬਣ ਜਾਓ, ਮੈਂ ਤਾਂ ਪਹਿਲਾਂ ਹੀ ਜੋਗੀ ਹਾਂ। ਜਦੋਂ ਗੁਰੂ ਨਾਨਕ ਮਹਾਰਾਜ ਨੇ ਇਹ ਗੱਲ ਆਖੀ ਤਾਂ ਜੋਗੀਆਂ ਨੇ ਆਖਿਆ, ਦਿਖਾ ਕਿੱਥੇ ਆ ਤੇਰੇ ਕੋਲ ਮੁੰਦਰਾਂ। ਜੋਗੀਆਂ ਨੇ ਆਖਿਆ, ਦਿਖਾ ਕਿੱਥੇ ਤੇਰੇ ਸਵਾਹ ਮਿਲੀ ਆ। ਜੋਗੀਆਂ ਨੇ ਆਖਿਆ, ਦਿਖਾ ਬਾਬਾ ਕਿੱਥੇ ਆ ਤੇਰਾ ਡੰਡਾ, ਕਿੱਥੇ ਆ ਤੇਰੀ ਗੋਦੜੀ, ਕਿੱਥੇ ਆ ਤੇਰੀ ਝੋਲੀ, ਕਿੱਥੇ ਆ ਤੇਰੇ ਹੱਥ ਵਿੱਚ ਫੜਿਆ ਖੱਪੜ। ਗੁਰੂ ਨਾਨਕ ਮਹਾਰਾਜ ਨੂੰ ਇਸ ਜੋਗੀ ਇਹ ਸਿੱਧ ਪੁੱਛਣਾ ਕਰਦੇ ਨੇ ਤੇ ਮੇਰਾ ਬਾਪੂ, ਮੇਰਾ ਸ਼ਹਿਨਸ਼ਾਹ, ਮੇਰਾ ਬਾਬਾ ਨਾਨਕ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਅਠਾਈ ਨੰਬਰ ਪੌੜੀ ਦੇ ਵਿੱਚ ਕਿਵੇਂ ਬਿਆਨ ਕਰਦੇ ਨੇ। ਗੁਰੂ ਪਿਆਰਿਓ, ਇਹ ਸਾਰਾ ਇਤਿਹਾਸ ਆਪਾਂ gurbani ਦੇ ਵਿੱਚੋਂ ਲੈ ਕੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਸੋ ਬੇਨਤੀ ਹੈ, ਇਸ ਵੀਡੀਓ ਨੂੰ ਪੂਰੀ ਸੁਣਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅਗਲੀ ਵੀਡੀਓ ਦਾ ਵੀ ਇੰਤਜ਼ਾਰ ਕਰਿਓ। ਇੰਨੀਆਂ ਬੇਨਤੀਆਂ ਪ੍ਰਵਾਨ ਜੀ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਅਗਲੀ ਵੀਡੀਓ ਵਿੱਚ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।